ਉਹ ਮੁੱਖ ਮੰਤਰੀ ਢਾਈ ਵਜੇ ਕੁੱਕੜ ਵਰਗਾ ਸਿਰ ਸੁੱਟ ਦਿੰਦਾ। ਤੁਹਾਡੇ ਜਿਹੜਾ ਹਲਕੇ ਵਾਲਾ, ਇਹ ਕਹਿੰਦੇ ਮੂੰਹ ਥਾਣੀ ਘੱਟ ਤੇ ਨਾਸਾ ਥਾਣੀ ਤੁਹਾਡਾ ਬਹੁਤਾ ਪ੍ਰੋਗਰਾਮ ਚੱਲਦਾ ਰਿਹਾ। ਤੁਸੀਂ ਮੈਨੂੰ ਦੱਸੋ, ਬਦਕਿਸਮਤੀ ਪੰਜਾਬ ਦੀ, ਉਹ ਸੂਰਬੀਰਾਂ ਦੀ ਧਰਤੀ, ਮਾਝੇ ਦੀ ਧਰਤੀ, ਇਹ ਮੂੰਹ ਥਾਣੀ ਘੱਟ, ਇਹ ਨਾਸਾ ਥਾਣੀ ਕੰਮ ਚੱਲ ਪਿਆ। ਇੱਕ ਮੇਰਾ ਖਿਆਲ ਹੁਣ ਮੇਰੇ ਕੰਨ ਹੀ ਰਹਿ ਗਏ ਨੇ, ਕੋਈ ਨਵੀਂ ਚੀਜ਼ ਜਿਹੜੀ ਭਾਵੇਂ ਕੰਨ ਥਾਣੀ ਸ਼ੁਰੂ ਕਰ ਦੇਣ। ਹੁਣ ਕੱਲ ਪਰਸੋਂ ਖੋਪੇ ਲਾ ਕੇ ਆ ਗਏ ਆ ਭਗਵੰਤ ਜਿਹੜਾ। ਉਹ ਮੈਂ ਪੁੱਛਿਆ ਇਹਨੂੰ ਤੇ ਖਲੋਤੇ ਹਾਊਸ ਦੇ ਵਿੱਚ ਲੱਭਦਾ ਕੁਝ ਨਹੀਂ, ਖੋਪੇ ਨੂੰ ਕਿਉਂ ਪਾਤੇ? ਉਹ ਕਹਿੰਦੇ ਜੀ ਪਰਸੋਂ ਚੌਥ ਆ, ਮੇਰੀ ਗੱਲ ਸੁਣਿਓ, ਅੱਜ ਤੋਂ ਚਾਰ ਦਿਨ ਪਹਿਲੇ ਹੁਸ਼ਿਆਰਪੁਰ 'ਚ ਇੱਕ ਫੋਰੈਸਟ ਦਾ ਰੈਸਟ ਹਾਊਸ, ਉੱਥੇ ਤੁਰ ਗਿਆ, ਇੱਕ ਫਿਲਮੀ ਐਕਟਰ ਨਾਲ ਸੀ। ਰਾਤ ਕੰਮ ਓਵਰ ਹੋ ਗਿਆ, ਰਾਤ ਕੰਮ ਓਵਰ ਹੋ ਗਿਆ। ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ, ਇਹਦਾ ਰਿਸ਼ਤੇਦਾਰ ਵੀ ਹੈ, ਇਹ ਮਾਮਾ ਲੱਗਦਾ, ਉਹ ਇਹਦਾ ਭਣੇਵਾਂ ਲੱਗਦਾ। ਉਹ ਅੰਦਰ ਆ ਗਿਆ ਵਿਚਾਰਾ ਭਣੇਵਾਂ, ਮਾਮੀ ਨੇ ਟੈਲੀਫੋਨ ਕੀਤਾ, ਉਹ ਇਹਨੂੰ ਸਾਂਭ ਕਿਤੇ ਮਾਮੇ ਨੂੰ, ਇਹਦੇ ਕਿਤੇ ਇੱਥੋਂ ਹੀ ਨਾ ਕਿਤੇ ਉਤਾਂਹ ਨੂੰ ਤੁਰ ਜੇ। ਹੈਲੀਕਾਪਟਰ ਤੋਂ ਚੜਿਆ ਚੜਿਆ ਉਹ ਵਿਚਾਰਾ ਅੰਦਰ ਗਿਆ, ਗੁੱਥਮ ਗੁੱਥੇ ਹੋ ਗਏ, ਗੁੱਥਮ ਗੁੱਥੇ ਹੋ ਗਏ ਨੇ ਚਪੇੜ ਕੱਢ ਮਾਰੀ ਪੀਐਸਓ ਨੂੰ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਹਿੰਦੇ ਸਾਹਿਬ, ਇਹਦੇ ਪੀਐਸਓ ਨੇ ਇਹਨੂੰ ਘਸੁੰਨ ਮਾਰਿਆ ਜੋ ਆ ਮੈਂ ਸੱਚਾਈ ਗੱਲ ਦੱਸ ਰਿਹਾ। ਉਹਨੇ ਮਾਰਿਆ ਘਸੁੰਨ, ਉਹਦੀ ਲਾਲ ਹੋ ਗਈ ਸਾਰੀ ਅੱਖ, ਖੂਨ ਆ ਗਿਆ ਅੱਖ 'ਚ। ਕੱਲ ਖੋਪੇ ਪਾ ਕੇ ਆ ਗਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਉਹਦੇ ਸਿਕਿਉਰਿਟੀ ਗਾਰਡ ਨੇ ਘਸੁੰਨ ਮਾਰ ਕੱਢਿਆ। ਇੱਥੇ ਬਣੇਗਾ ਤੁਹਾਡਾ ਕੀ, ਸਾਡਾ ਕੀ ਬਣੇਗਾ ਪੰਜਾਬ ਦਾ? ਕਿਹਨਾਂ ਦੇ ਹੱਥ 'ਚ ਅਸੀਂ ਪੰਜਾਬ ਦੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗਿੱਲ ਸਾਹਿਬ ਐਸਾ ਹੀ ਅੰਗਰੇਜ਼ ਆਏ ਸੀ, ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ। ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ, ਉਹਦਾ ਨਾਮ ਸੀ ਸਰ ਜੌਨ ਲਾਰੈਂਸ। ਇੱਥੇ ਉਹ ਜੌਨ ਲਾਰੈਂਸ ਪਹੁੰਚ ਗਿਆ। ਕੇਜਰੀਵਾਲ ਨੇ ਲੁਧਿਆਣੇ ਵੈਸਟ ਦੀ ਸੀਟ ਤੋਂ ਜਿਹੜਾ ਇਹਨਾਂ ਦਾ ਐਮਪੀ ਸੀ ਸਨੀ ਅਰੋੜਾ, ਉਹਨੂੰ ਲੜਾਉਣ ਦਾ ਫੈਸਲਾ ਕੀਤਾ, ਸੀਟ ਖਾਲੀ ਕਰਾ ਲਈ। ਹੁਣ ਕੇਜਰੀਵਾਲ ਆਉਣ ਲੱਗਾ ਜੇ, ਦਿੱਲੀ ਵਾਲੇ ਆ ਕੇ ਪੰਜਾਬ ਨੂੰ ਦੋ ਸਾਲ ਪੂਰਾ ਲੁੱਟਣਗੇ ਤੇ ਨਾਲ ਕੁੱਟਣਗੇ, ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਈ। ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਨੌਜਵਾਨਾਂ, ਸੋਸ਼ਲ ਮੀਡੀਆ ਘੱਟ ਵੇਖਿਆ ਕਰੋ, ਇਹਦੇ ਤੇ ਘੱਟ ਜਾਇਆ ਕਰੋ। ਆ ਰੀਲਾਂ ਦੀਆਂ ਤੇ ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦੇ ਰੀਲਾਂ ਤੇ, ਕੋਈ ਚੰਗੇ ਬੰਦੇ ਲੈ ਕੇ ਆਈਏ। ਥੋਰੋਬਰੇਡ ਘੋੜੇ ਕਾਂਗਰਸ 'ਚ ਬੜੇ ਨੇ, ਚੰਗੀ ਲੀਡਰਸ਼ਿਪ ਹੈ ਸਾਡੇ ਕੋਲ, ਚੰਗੀ ਪਾਰਟੀ, ਚੰਗੇ ਲੀਡਰ ਹੀ ਚੰਗੀ ਸਿਹਤ ਸੂਬੇ ਨੂੰ ਦੇ ਸਕਦੇ। ਉਹ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ, ਤੁਸੀਂ ਮੈਨੂੰ ਦੱਸੋ, ਇੱਕ ਪੰਡ ਨੂੰ ਕਿੰਨੀ ਵੱਡੀ ਬਦਕਿਸਮਤੀ, ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਆ ਜਾਣਾ ਇਹ ਪੰਡ, ਤੁਸੀਂ ਮੁਕਾਬਲਾ ਕਰ ਸਕਦੇ? ਸਾਡੀ ਕੁਰਸੀ ਦਾ, ਮੁੱਖ ਮੰਤਰੀ ਦੀ ਕੁਰਸੀ ਦਾ ਰੁਤਬਾ ਹੀ ਖਤਮ ਕਰਕੇ ਰੱਖ ਇਸ ਆਦਮੀ ਨੇ। ਕਾਂਗਰਸ ਜਿਹੜੀ ਕੁਰਸੀ ਹੈ, ਰੁਤਬਾ ਜਿਹੜੀ ਕੁਰਸੀ ਦਾ, ਉਸੇ ਕੁਰਸੀ ਤੇ ਕਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਬਹਿੰਦੇ ਸੀ ਜਾਂ ਖਾਲਸਾ ਰਾਜ। ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬਾਹਰਲੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ, ਕਿੱਥੇ ਜਿਹੜਾ ਦਸਵੀਂ ਫੇਲ, ਇਹ ਕੀ ਪੰਜਾਬ ਨੂੰ ਚਲਾ ਸਕਦੇ? ਮੇਰੀ ਹੱਥ ਜੋੜ ਕੇ ਗੁਜ਼ਾਰਿਸ਼, ਮੇਰੇ ਵੀਰੋ, ਤਗੜੇ ਹੋ ਕੇ ਸਾਥ ਦਿਓ ਗਿੱਲ ਸਾਹਿਬ। ਕਈ ਵਾਰ ਇਹਨਾਂ ਨੂੰ ਵੀ ਭੁਲੇਖਾ ਕਈ ਵਾਰ ਇਹਨਾਂ ਨੂੰ ਵੀ ਭੁਲੇਖਾ ਪੈ ਜਾਂਦਾ ਖੱਬੇ ਸੱਜੇ ਫੋਟੋ ਕਿਸੇ ਨਾਲ ਵੇਖ ਕੇ ਕਿ ਪਤਾ ਨਹੀਂ ਕੋਈ ਹੋਰ ਹੀ ਨਾ ਆ ਜਾਏ। ਤਾਂ ਹੀ ਮੈਂ ਕਿਹਾ ਸੋਸ਼ਲ ਮੀਡੀਆ ਤੇ ਫੋਟੋਆਂ ਘੱਟ ਵੇਖਿਆ ਕਰੋ, ਇੱਥੇ ਤੇ ਵਿਰੋਧੀ ਵੀ ਨਾਲ ਬਹਿ ਜਾਂਦੇ, ਫੋਟੋ ਖਿਚਾ ਜਾਂਦੇ ਨੇ, ਕਈ ਜਗ੍ਹਾ ਘੁੰਮਦੇ ਰਹਿੰਦੇ ਨੇ। ਸਵੇਰੇ ਮੇਰੇ ਕੋਲ ਆ ਜਾਂਦੇ, ਦੁਪਹਿਰੇ ਰਾਜਾ ਜੀ ਕੋਲ ਤੁਰ ਜਾਂਦੇ, ਸ਼ਾਮ ਨੂੰ ਕਿਸੇ ਕੋਲ ਤੁਰ ਜਾਂਦੇ, ਸ਼ਾਮ ਨੂੰ ਉਸ ਤੋਂ ਕਿਤੇ ਘੁੰਮ ਫਿਰ ਆਉਂਦੇ। ਰੀਲਾਂ ਨੂੰ ਨਾ ਵੇਖਿਆ, ਬੰਦੇ ਦੇ ਕਿਰਦਾਰ ਤੇ ਜਾਈਏ, ਬੰਦੇ ਦੀ ਮਜ਼ਬੂਤੀ ਤੇ ਜਾਈਏ, ਕਿਰਦਾਰ ਨਾਲ ਪੰਜਾਬ ਚੱਲੇਗਾ। ਇਹ ਰੀਲਾਂ ਨਾਲ ਨਹੀਂ ਪੰਜਾਬ ਚੱਲਣਾ। ਜੇ ਰੀਲਾਂ ਹੀ ਵੇਖਣੀਆਂ ਨੇ ਆਹੀ ਹਾਲ ਹੋਣਾ ਜੋ ਸਾਡੇ ਨਾਲ ਹੋ ਰਿਹਾ। ਹੁਣ ਆ ਗਿਆ ਸੀ ਭਗਵੰਤ ਨੌਜਵਾਨ ਬੱਚਿਆਂ ਨੂੰ ਲੈਣ ਵਾਸਤੇ ਅੰਮ੍ਰਿਤਸਰ। ਉਹ ਮੈਂ ਕਿਹਾ ਕੋਈ ਸ਼ਰਮ ਕਰ, ਤੂੰ ਇਹਨਾਂ ਨੂੰ ਦੇਣ ਕੀ ਚੱਲਿਆ ਉੱਥੇ? ਉਹਨਾਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਦਸਤਾਰਾਂ ਲਾਹ ਕੇ ਘੱਲੇ, ਤੇ ਤੂੰ ਉਹਨਾਂ ਨੂੰ ਹੋਰ ਸ਼ਰਮਨਾਕ ਕਰਨ ਚੱਲੇ? ਜਾਂ ਤੇ ਲੈ ਕੇ ਜਾ ਕੋਈ ਰੀਹੈਬਿਲਿਟੇਸ਼ਨ ਪੈਕੇਜ, ਜਾਂ ਤੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਦੇ ਮੁੰਡਿਆਂ ਨੂੰ। ਤੇ ਜਿਹੜੇ ਟਰੈਵਲ ਏਜੰਟਸ ਨੇ, ਜਿਨ੍ਹਾਂ ਨੇ ਗੁੰਮਰਾਹ ਕਰਕੇ ਸਾਡੇ ਨੌਜਵਾਨ ਬੱਚਿਆਂ ਦੀਆਂ ਜ਼ਮੀਨਾਂ ਵਿਕਾਈਆਂ, ਘਰ ਵਿਕਾਏ ਨੇ, ਰਿਸ਼ਤੇਦਾਰਾਂ ਤੋਂ ਪੈਸੇ ਚੁੱਕ ਕੇ ਖੜੇ ਨੇ, ਕੀ ਸਾਡਾ ਫਰਜ਼ ਨਹੀਂ ਉਹਨਾਂ ਤੇ ਕੇਸ ਰਜਿਸਟਰ ਕਰਕੇ ਪੈਸੇ ਵਾਪਸ? ਉਹ ਲੰਮਾ ਜਿਹਾ ਹੈ ਪੁਰਾਣਾ ਮੇਰਾ ਚੇਲਾ ਹੀ ਜੋ ਤੋਂ ਬਾਤਨ ਜਿਹਾ ਜਿਹੜਾ ਉਹ ਉੱਥੇ ਬੈਠਾ ਰਹਿੰਦਾ, ਹਰ ਰੋਜ਼ ਕੜਛੀ ਮਾਰਦਾ ਰਹਿੰਦਾ, ਕਹਿੰਦੇ ਵਿੱਚ ਟਮਾਟਰ ਹੋਏਗਾ। ਜ਼ਹਿਰ ਖਾਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ, ਟਮਾਟਰ ਕਿੱਥੋਂ ਪਾ ਜਾਣਾ ਉਹਦੇ? ਤੇ ਜਿੰਨੇ ਟਮਾਟਰਾਂ ਤੋਂ ਬਚੋ, ਇਹਨਾਂ ਆਲੂਆਂ ਤੋਂ ਬਚੋ, ਇਹ ਨਾਸਾਂ ਤੋਂ ਸੂਟੇ ਲਾਉਣ ਵਾਲਿਆਂ ਕੋਲ ਬਚੋ। ਜੇ ਸੂਟੇ ਲਾਉਣ ਵਾਲੀ ਆਪਾਂ ਨੂੰ ਚਾਹੀਦਾ ਤਾਂ ਫਿਰ ਆਪਣਾ ਰਹਿ ਕੀ ਜਾਣਾ? ਤੋ ਮੇਰੀ ਗੁਜ਼ਾਰਿਸ਼ ਹੱਥ ਜੋੜ ਕੇ, ਬਹੁਤ ਚੰਗਾ ਕੀਤਾ। ਤੇ ਮੇਰੀ ਬੇਨਤੀ ਇੱਕ ਵਾਰ ਫੇਰ ਸਟੇਜ ਤੇ ਬੈਠਿਆਂ ਨੂੰ ਤੇ ਸਟੇਜ ਤੋਂ ਗਿਆਂ ਨੂੰ ਵੀ ਹੈ ਕਿ ਚੰਗੇ ਤਗੜੇ ਹੋ ਕੇ ਇਕੱਠੇ ਹੋ ਕੇ ਰਹੋ।
ਲੀਡਰਸ਼ਿਪ ਸੈਂਟਰ ਨੇ ਹੀ ਦਿੱਤੀ ਆ। ਸਾਡਾ ਪ੍ਰਧਾਨ ਬੈਠਾ, ਇਹਨੂੰ ਪਾਰਟੀ ਦੀ ਲੀਡਰਸ਼ਿਪ ਨੇ ਬਣਾਇਆ, ਦਾਸ ਨੂੰ ਬਣਾਇਆ, ਸੈਂਟਰ ਦੀ ਲੀਡਰਸ਼ਿਪ ਨੇ ਬਣਾਇਆ। ਕਿਸੇ ਨੂੰ ਕੋਈ ਉੱਨੀ ਇੱਕੀ ਸਾਡੇ ਨਾਲ, ਕਿਸੇ ਨੂੰ ਕੋਈ ਕੋਈ ਥੋੜੀ ਮੋਟੀ ਕੋਈ ਦੁੱਖ ਤਕਲੀਫ ਹੈ ਤਾਂ ਉੱਤੇ ਜਾ ਕੇ ਕਰ ਲਓ, ਪਰਦੇ ਵਿੱਚ ਰੱਖੋ। ਪਰਿਵਾਰਾਂ ਮੁੱਠੀ ਬੰਦ ਹੀ ਚੰਗੀ ਲੱਗਦੀ ਹੈ। ਵੱਖੋ ਵੱਖ ਕਹਾਣੀਆਂ ਪਾ ਕੇ ਲੋਕਾਂ ਨੂੰ ਨਾ ਕਟਾਓ। ਇਹ ਜੋ ਕੁਝ ਅੱਜ ਪੰਜਾਬ 'ਚ ਹੋਇਆ, ਅਸੀਂ ਰਿਸਪੌਂਸਿਬਲ ਆ, ਕੋਈ ਹੋਰ ਰਿਸਪੌਂਸਿਬਲ ਨਹੀਂ ਹੈ। ਜੇ ਬੰਦਿਆਂ ਵਰਗਾ ਤੁਰੇ ਰਹਿੰਦੇ, ਸਿਰ ਜੋੜੀ ਰੱਖਦੇ, ਹਾਲ ਨਹੀਂ ਸੀ ਹੋਣਾ। ਤੇ ਹੁਣ ਵੀ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਬੰਦੇ ਬਣ ਕੇ ਚੱਲੋ, ਆਲੇ ਦੁਆਲੇ ਨਾ ਘੁੰਮੋ, ਪੰਜਾਬ ਦਾ ਬੇੜਾ ਨਾ ਆਪਾਂ ਬਹਾਈਏ, ਇਕੱਠੇ ਹੋ ਕੇ ਚੱਲੀਏ। ਜਿਹਨੂੰ ਕੋਈ ਬਹੁਤ ਵੱਡੀ ਤਕਲੀਫ ਹੈ, ਦਿੱਲੀ ਜਾ ਕੇ ਗੱਲ ਕਰ ਲਓ।